ਘਰ 'ਚ ਹੋਈ ਚੋਰੀ 1 ਲੱਖ ਨਕਦੀ ਅਤੇ ਕਰੀਬ 5 ਲੱਖ ਦੇ ਸੋਨੇ ਦੇ ਗਹਿਣੇ ਲੈ ਕੇ ਚੋਰ ਹੋਏ ਫਰਾਰ ਮਕਾਨ ਮਾਲਕ ਦਾ ਕਹਿਣਾ ਚੋਰਾਵਲੋਂ ਉਹਨਾਂ ਨੂੰ ਰਾਤ ਨੂੰ ਕੁਝ ਸੂਗਾ ਕਰ ਦਿੱਤਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਬਟਾਲਾ ਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਹੋ ਰਹਾ ਹਨ ਤੇ ਇਸੇ ਦੇ ਚਲਦੇ ਬੀਤੀ ਰਾਤ ਵੀ ਸ਼ਹਿਰ ਦੇ ਅੰਦੁਰਾਨੀ ਮੁਹੱਲੇ 'ਚ ਇੱਕ ਚੋਰੀ ਦੀ ਵਾਰਦਾਤ ਹੋਈ ਹੈ ਉੱਥੇ ਹੀ ਮਕਾਨ ਮਾਲਕ ਸ਼ਰਨਜੀਤ ਕੌਰ ਦਾ ਕਹਿਣਾ ਹੈ ਕਿ ਚੋਰ ਉਹਨਾਂ ਦੇ ਘਰ ਪਹਿਲੀ ਮੰਜ਼ਿਲ ਤੋਂ ਖਿੜਕੀ ਤੋੜ ਰਾਤ ਦਾਖਲ ਹੋਏ ਅਤੇ ਉੱਥੇ ਹੀ ਉਹ ਅਤੇ ਉਸਦਾ ਬੇਟਾ ਸੌਂ ਰਹੇ ਸੀ ਅਤੇ ਉਹਨਾਂ ਨੂੰ ਰਾਤ ਕੁਝ ਨਹੀਂ ਪਤਾ ਲਗਾ ਅਤੇ ਸਵੇਰੇ ਵੀ ਨੀਂਦ ਨਹੀਂ ਸੀ ਖੁੱਲ ਰਹੀ ਅਤੇ ਜਦ ਉਹ ਉਠੀ ਤਾਂ ਦੇਖਿਆ ਤਾਂ ਘਰ ਦਾ ਸਾਰਾ ਸਾਮਾਨ ਖਿਲਰਿਆ ਹੋਇਆ ਸੀ ਅਤੇ ਅਲਮਾਰੀਆਂ ਦੇ ਤਾਲੇ ਵੀ ਤੋੜੇ ਸਨ ਅਤੇ ਜੋ ਉਸ ਦੀ ਕਰੀਬ 1 ਲੱਖ ਰੁਪਏ ਨਕਦੀ ਅਤੇ ਅਲਮਾਰੀ ਦੇ ਲਾਕਰ 'ਚ ਰੱਖੇ ਸੋਨੇ ਦੇ ਗਹਿਣੇ ਸਨ ਉਹ ਚੋਰ ਲੈ ਕੇ ਫਰਾਰ ਹੋ ਗਏ ਸਨ ਅਤੇ ਉਹਨਾਂ ਦੱਸਿਆ ਕਿ ਇਹਵੇਂ ਜਾਪ ਰਿਹਾ ਹੈ ਚੋਰਾ ਨੇ ਜਿਵੇਂ ਉਹਨਾਂ ਨੂੰ ਸੋ ਰਿਹਾ ਨੂੰ ਬੇਹੋਸ਼ ਕਰ ਦਿੱਤਾ ਹੋਵੇ ਉੱਥੇ ਹੀ ਇਸ ਮਾਮਲੇ ਵੀ ਪੁਲਿਸ ਥਾਣਾ ਸਿਟੀ ਤੇ ਜਾਂਚ ਕਰਨ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪਰਿਵਾਰ ਵੱਲੋਂ ਪੁਲਿਸ ਥਾਣਾ 'ਚ ਚੋਰੀ ਦੀ ਵਾਰਦਾਤ ਦੀ ਸੂਚਨਾ ਦਿੱਤੀ ਸੀ ਸ਼ਰਨਜੀਤ ਕਿਹੜੀ ਜਗ੍ਹਾ ਹੈ ਕਿਹੜਾ ਠਠਿਆਰੀ ਗੇਟ ਕੀ ਘਟਨਾ ਹੈ ਤੁਹਾਡੇ ਨਾਲ ਜੀ ਸਰਹੀ ਰਾਤ ਸੁੱਤੇ ਹੀ ਅਨ ਕੁਛ ਨਹੀਂ ਪਤਾ ਸਾਡੇ ਮੈਂ ਉੱਪਰ ਬਟਿਕ ਦਾ ਕੰਮ ਕਰਦੀ ਆਂ ਤੇ ਉੱਪਰ ਖਿੜਕੀ ਆ ਖਿੜਕੀ ਤੇ ਜਾਲੀ ਲੱਗੀ ਕਿਸੇ ਨੇ ਜਾਲੀ ਨੂੰ ਫਾੜ ਕੇ ਉਹਦੇ ਰਾਹੀਂ ਕੋਈ ਆਇਆ ਹੈ ਇੱਥੇ ਮੇਰਾ ਬੇਟਾ ਸੁੱਤਾ ਹੈ ਬੇਟੇ ਨੂੰ ਵੀ ਕੁਝ ਪਤਾ ਨਹੀਂ ਪਤਾ ਨਹੀਂ ਉਹਨੂੰ ਕੁਝ ਸੰਗਾ ਆਤਾ ਹੈ ਕਿ ਜੇ ਕੀ ਕੀਤਾ ਜਦੋਂ ਮੈਂ ਸਵੇਰੇ ਉੱਠ ਕੇ ਰੂਮ ਚ ਆਈਆਂ ਲਮਾਰੀ ਖੁੱਲੀ ਪਈ ਸਮਾਨ ਸਾਰਾ ਖਿਲਰਿਆ ਪਿਆ ਮੈਂ ਰੋਣ ਲੱਗ ਗਈ ਕਿ ਇੱਕਦਮ ਕਿ ਕੀ ਹੋਇਆ ਅੰਛ ਤੂੰ ਕੁਝ ਕੀਤਾ ਹੈ ਕਹਿੰਦਾ ਮਮਾ ਮੈਂ ਤੂੰ ਕੁਝ ਪਤਾ ਹੀ ਨਹੀਂ ਉਹਨੂੰ ਕੁਝ ਵੀ ਨਹੀਂ ਪਤਾ ਕਿ ਮੇਰੇ ਲਾਗੇ ਕੋਈ ਖਰਾਕ ਹੋਇਆ ਹੈ ਜਾ ਸਮਾਨ ਡਿੱਗ ਗਿਆ ਜੋ ਮੇਰਾ ਕੈਸ਼ ਕੁਸ਼ੀ ਜੋ ਵੀ ਮੇਰਾ ਗਹਿਣਾ ਗੱਟਾ ਹੀ ਸਾਰਾ ਕੁਸ਼ੀ ਲਾਗੇ ਕੋਈ ਚੀਜ਼ ਨਹੀਂ ਛੱਡ ਕੇ ਘਰ ਚ ਬਸ ਇਹੀ ਮੇਰਾ ਕੈਸ਼ ਤੇ ਲੱਖ ਦੇ ਲੱਗੇ ਚਾਗੇ ਹੋਊਗਾ ਤੇ ਬਾਕੀ ਗਹਿਣਾ ਗੱਟਾ 4-4 ਲੱਖ ਦੇ ਲਾਗੇ ਚਾਗੇ ਹੀ ਮੈਂ ਬੁਟੀਕ ਦਾ ਕੰਮ ਕਰਦੀ ਮੇਰੇ ਉੱਪਰ ਬੁਟੀਕ ਦਾ ਜਿਹੜਾ ਉਹ ਵਾ ਦਰਾਜ ਉਹ ਵੀ ਫੋਲਿਆ ਉਹਦੇ ਵਿੱਚ ਵੀ ਥੋੜਾ ਬੋਤਾ ਕੈਸ਼ ਹੀ ਤੇ ਜਿਹੜੇ ਉਹ ਕਮਰੇ ਚ ਜਾਲੀ ਲੱਗੀ ਸੀ ਤੇ ਉਹ ਜਾਲੀ ਫਾੜ ਕੇ ਅੰਦਰ ਆ ਗਏ ਤੇ ਮੁੜ ਕੇ ਦਰਵਾਜ਼ੇ ਰਹੀਂ ਗਏ ਆ ਕੋਈ ਉੱਥੇ ਬਾਲਕਨੀ ਚ ਦਰਵਾਜ਼ਾ ਦਰਵਾਜ਼ਾ ਖੋਲ ਕੇ ਬਾਹਰ ਗਏ ਤੁਹਾਨੂੰ ਕਿੱਥੇ ਪਤਾ ਲੱਗਦਾ ਮੈਂ ਸਵੇਰੇ 8 ਵਜੇ ਉੱਠੀ ਮੈਨੂੰ ਸਵੇਰੇ ਜਾਗ ਹੀ ਨਹੀਂ ਆਈ 8 ਵਜੇ ਜਾਗ ਆਈ ਮੈਂ ਉੱਠ ਕੇ ਅੰਦਰ ਆਈ ਆ ਉਹ ਆਤ ਤੋ ਕਿ ਮੈਂ ਬੈਠੇ ਨੂੰ ਵੇਖਿਆ ਤੇ ਮੈਂ ਦਿਮਾਰੀ ਵੱਲ ਧਿਆਨ ਦਿੱਤਾ ਤੇ ਲਮਾਰੀ ਖੁੱਲੀ ਪਈ ਸੀ ਕੋਈ ਖੜਾਕ ਕੋਈ ਖੜਾਕ ਖੜੂ ਕਿਨੀ ਆਏ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਕੋਈ ਖੜਾਕ ਹੋਣ ਰਿਹਾ ਜਾਂ ਨਹੀਂ ਹੋਣ ਰਿਹਾ ਪਤਾ ਨਹੀਂ ਹੁਣ ਸਾਨੂੰ ਉਹਨਾਂ ਨੇ ਕੋਈ ਸੰਗਾਤ ਆਈ ਜਾਂ ਕੀ ਗੱਲਬਾਤ ਹੀ ਕੁਝ ਨਹੀਂ ਬਤਾ ਹਨ ਨਹੀਂ ਤੇ ਮਾੜਾ ਮੋਟਾ ਵੀ ਖੜਾਕ ਹੋਏ ਮੈਂ ਉਸੇ ਵੇਲੇ ਉੱਠ ਜਾਨੀ ਨਹੀਂ ਕਿ ਕੋਈ ਖੜਾਕ ਹੋਣ ਰਿਹਾ ਤੇ ਕੋਈ ਬਾਹਰੋਂ ਦੀ ਨਹੀਂ ਆ ਸਕਦਾ ਗਲੀ ਮੱਲੇ ਦਾ ਵੀ ਕੋਈ ਹੈਗਾ ਵਾ ਹੋ ਸਕਦਾ ਪਰ ਹਾਂਜੀ ਕਰਾਤੀ ਆ ਸੀ ਦੇ ਘਰ ਆ ਗਿਆ ਜੀ ਹਾਂ ਜੀ ਉਹ ਮੇਰੇ ਕੋਤੇ ਜੁਰੀ ਹੋਣ ਦਾ ਦੱਸ ਰਹੇ ਆ ਕਿ ਜੁਰੀ ਹੋਈਆਂ ਬਾਰਚੋ ਉਹਨਾਂ ਮਾਰਗੇ ਲਾ ਕੇ ਬੈਠੇ ਮੁੰਡਾ ਸੁਤਾਲਾ ਨੰਦਾ ਅਰੰਦਰ ਸਿੰਘ ਉਹ ਮਾਰੂ ਇੰਟਰਗ੍ਰਾਫ ਨਹੀਂ ਲਿਖਦੇ ਆ ਜਿਹੜੀ ਆ ਜੀ ਤੱਤੀਸ ਕਰ ਰਹੇ ਆ ਪੰਗਲਪੁਰੇ ਤਪਲਾਏ ਆ ਜੀ ਜੋ ਵੀ ਦੱਤ ਸਾਹਮਣੇ ਹੁੰਦੇ ਆ ਲੋੜ ਦੀ ਕਾਬੂ ਤੇ ਦਾ ਸਰਕਲ ਜੋਰੀ ਇਹ ਕਹਿ ਰਿਹਾ ਵੀ ਸਾਡਾ 1 ਲੱਖ ਰੁਪਇਆ ਜੀ ਜੋ ਸੋਨੇ ਦੇ ਗਹਿਣੇ ਡਾਕਟਰ ਚੋਹ ਚੋੜੀ ਕਰਕੇ ਲਗੇ ਬਾਕੀ ਤਬਤੀ ਇਸ ਰਾਹ ਦੋਵੇਂ ਸਾਹਮਣੇ ਆਉਂਦਾ ਸਮਝ ਕਰ ਰਿਹਾ